ਹਾਂਜੀ ਜਥੇਦਾਰ ਜੀ, ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਅਹ ਜਥੇਦਾਰ, ਤੁਹਾਨੂੰ ਐ- ਐਡੀ ਵੱਡੀ ਜ਼ਿੰਮੇਵਾਰੀ ਮਿਲੀ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਕੀ ਕਹੋਗੇ ਇਹਦੇ ਬਾਰੇ ਤੁਸੀਂ?
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮੈਨੂੰ ਜ਼ਿੰਮੇਵਾਰੀ working committee member All India Akali Dal ਦਾ ਬਣਾਇਆ ਹੈ, ਮੈਂ ਉਹਦੀ ਜ਼ਿੰਮੇਵਾਰੀ ਬੜੀ ਤਨਦੇਹੀ ਦੇ ਨਾਲ ਨਿਭਾਵਾਂਗਾ ਔਰ ਮੈਂ ਪਹਿਲਾਂ ਵੀ ਨਿਭਾ ਚੁੱਕਾ। ਔਰ ਜੋ ਵੀ ਪਾਰਟੀ ਦੇ ਅੰਦਰ ਜੋ ਵੀ ਕੋਈ ਮਸਲੇ ਹੋਣਗੇ, ਉਹ ਚੁੱਕੇ ਜਾਣਗੇ, ਕਿਉਂਕਿ ਇਹ ਜਿਹੜੀ ਕਮੇਟੀ ਹੈ ਉਹ ਸਰਵਉੱਚ ਕਮੇਟੀ ਹੈ ਸਾਰੇ ਕਮੇਟੀਆਂ ਨਾਲੋਂ। ਇਹੀ ਇਸ ਕਮੇਟੀ ਕੋਲ ਹੀ ਪਾਵਰ ਹੈ ਭਰਤੀ ਅੱਗੋਂ ਕਰਾਉਣੀ ਜਾਂ ਸਾਰੀਆਂ ਪਾਵਰ ਇਸ ਕਮੇਟੀ ਕੋਲ ਹੁੰਦੀਆਂ।
ਜਥੇਦਾਰ ਜੀ, ਜਿਹੜੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਆ ਰਹੀਆਂ ਨੇ, ਉਹਦੇ ਮਤਲਬ ਤੁਸੀਂ ਕੀ ਕਾਰਵਾਈ ਪਰਖੀ ਹੈ ਜੀ?
ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਆ ਰਹੀਆਂ ਨੇ, ਉਹ ਇੱਕ ਅਕਾਲੀ ਦਲ ਦੀ ਹਨੇਰੀ ਚੱਲੇਗੀ, ਕਿਉਂਕਿ ਅਸੀਂ ਜਿੱਥੇ ਵੀ ਕਿਤੇ ਗੱਲ ਕਰਦੇ ਹਾਂ, ਹਰ ਬੰਦਾ ਯਾਦ ਕਰ ਰਿਹਾ ਅਕਾਲੀ ਦਲ ਨੂੰ, ਕਿਉਂਕਿ ਅਕਾਲੀ ਦਲ ਨੇ ਜੋ ਕੰਮ ਕੀਤੇ ਉਹੀ ਅੱਜ ਦਿਸ ਰਹੇ, ਚਾਹੇ ਕਟੜਾ ਦਿੱਲੀ ਰੋਡ ਚੱਲ ਰਹੀ ਹੈ, ਚਾਹੇ ਚੰਡੀਗੜ੍ਹ ਦਿੱਲੀ ਬਣ ਰਹੀ ਹੈ। ਇਹ ਸਾਰੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪਾਸ ਕਰਾਈਆਂ ਸੀ, ਉਹ ਹਾਲੀ ਕੰਪਲੀਟ ਹੋ ਰਹੀਆਂ ਨੇ। ਨਵੀਂ ਮੈਂ ਕੋਈ ਸੜਕ ਨਹੀਂ ਵੇਖੀ ਬਣਦੀ, ਸਾਰੀਆਂ ਸੜਕਾਂ ਲੁਧਿਆਣਾ, ਚੰਡੀਗੜ੍ਹ ਤੋਂ ਅੰਮ੍ਰਿਤਸਰ ਸਭ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕੰਮ ਕਰਨ ਦਾ ਬਹੁਤ ਸ਼ੌਕ ਸੀ। ਉਹਨਾਂ ਨੇ ਇੱਕ ਵਾਰ ਇਹ ਵੀ ਕਿਹਾ ਸੀ ਵੀ ਬੰਬ ਮਾਰੋ ਸੜਕ ਨਹੀਂ ਟੁੱਟੇਗੀ, ਉਹ ਕਰਕੇ ਵਿਖਾਇਆ ਸੀ। ਜਿਹੜੀਆਂ ਸੀਮਿੰਟ ਦੀਆਂ ਸੜਕਾਂ ਬਣੀਆਂ ਵਾਕਿਆ ਨਹੀਂ ਉਹ ਟੁੱਟਦੀਆਂ, ਤੇ ਲੋਕ ਮਜ਼ਾਕ ਕਰਦੇ ਸੀ ਸਾਰੇ, ਬਾਅਦ ਚੁੱਪ ਕੀਤੇ। ਜੇ ਉਹਨਾਂ ਨੇ ਬੱਸ ਵੀ ਜਹਾਜ਼ ਵਾਂਗੂ ਚਲਾਈ ਸੀ ਪਾਣੀ ਦੇ ਵਿੱਚ, ਚਾਹੇ ਬਾਅਦ ਜਾ ਕੇ ਕਾਂਗਰਸ ਸਰਕਾਰ ਨੇ ਬੰਦ ਕਰਤੀ। ਸੋ ਉਹਨਾਂ ਨੂੰ ਕੰਮ ਕਰਨ ਦਾ ਬੜਾ ਸ਼ੌਂਕ ਹੈ ਔਰ ਬੜੇ ਦਿਲਦਾਰ ਬੰਦੇ ਨੇ, ਔਰ ਕੋਈ ਵੀ ਵਰਕਰ ਹੋਵੇ ਹਰ ਬੰਦੇ ਨੂੰ ਪਿਆਰ ਨਾਲ ਮਿਲਦੇ ਨੇ ਔਰ ਗੱਲ ਕਰਦੇ ਨੇ। ਸੋ ਜਿਹੜੇ ਲੋਕ ਉਹਨਾਂ ਦੇ ਨਾਲ ਰਹੇ, ਉਹਨਾਂ ਨੇ ਮਲਾਈਆਂ ਖਾਧੀਆਂ, ਚਲੇ ਗਏ, ਕੋਈ ਫਰਕ ਨਹੀਂ ਹੁੰਦਾ। ਪਾਰਟੀ, ਸਰਦਾਰ ਗੁਰਚਰਨ ਸਿੰਘ ਟੋਹੜਾ ਕਹਿੰਦੇ ਹੁੰਦੇ ਸੀ, ਪਾਰਟੀ ਇੱਕ ਸਮੁੰਦਰ ਹੈ, ਕੋਈ ਆ ਰਿਹਾ ਕੋਈ ਜਾ ਰਿਹਾ, ਪਾਰਟੀ ਨੂੰ ਕੋਈ ਫਰਕ ਨਹੀਂ ਪੈਂਦਾ। ਕੱਲ੍ਹ ਨੂੰ ਮੈਂ ਚਲਾ ਜਾਵਾਂ, ਹੋਰ ਚਲਾ ਜਾਏ, ਪਾਰਟੀ ਨੇ ਆਪਣਾ ਕੰਮ ਕਰੀ ਜਾਣਾ, ਚੱਲੀ ਜਾਣਾ। ਸਤਾਈ ਦੇ ਵਿੱਚ ਹਨੇਰੀ ਚੱਲਦੀ ਚੱਲਦੀ ਹੈ, ਇਹ ਸਭ ਦੇ ਸਾਹਮਣੇ ਆ ਜਾਏਗਾ। ਤੁਸੀਂ ਦੇਖੋ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਦੇ ਉੱਤੇ ਅਕਾਲੀ ਦਲ ਕਿੰਨੇ ਜੋਸ਼ 'ਚ ਆਇਆ, ਔਰ ਅੱਗੋਂ ਵੇਖਿਓ ਕਿੰਨਾ ਅਗਲੀ ਪੇਸ਼ੀ ਤੇ ਕਿੰਨਾ ਜੋਸ਼ ਆਉਂਦਾ। ਇਹ ਹੌਲੀ ਹੌਲੀ ਅਕਾਲੀ ਦਲ ਦੀ ਸਰਕਾਰ ਸਤਾਈ 'ਚ ਬਣਾਉਣੀ ਬਣਾਉਣੀ ਹੈ। ਸਾਰੇ ਪਿੰਡਾਂ 'ਚ ਆਵਾਜ਼ ਹੈ, ਸ਼ਹਿਰ 'ਚ ਆਵਾਜ਼ ਹੈ, ਲੋਕ ਕਹਿੰਦੇ ਵੀ ਅਕਾਲੀ ਦਲ ਨੂੰ ਲਿਆਓ, ਕਿਉਂਕਿ ਸਾਡੀ ਸਰਕਾਰ ਦੇ ਵਿੱਚ ਜੋ ਡਿਵੈਲਪਮੈਂਟ ਹੋਈ ਹੈ, ਚਾਹੇ ਸ਼ਹਿਰ ਦਾ ਵੇਖ ਲਓ ਤੁਸੀਂ, ਜੋ ਇੱਟਾਂ ਲੱਗ ਗਈਆਂ ਉਦੋਂ ਦੀਆਂ ਲੱਗੀਆਂ ਨੇ, ਮੁੜ ਕੇ ਕੋਈ ਨਹੀਂ ਲੱਗੀ। ਸੋ ਇਹੀ ਗੱਲ ਹੈ ਵੀ ਇਹ ਸਰਕਾਰ ਹੋਣੀ ਯਕੀਨੀ ਹੈ।
ਇੱਕ ਜਥੇਦਾਰ ਜੀ, ਪਿਛਲੇ ਦਿਨੀ ਜਿਹੜੇ ਇਲੈਕਸ਼ਨ ਹੋਏ ਸੀਗੇ ਲੁਧਿਆਣੇ ਦੇ ਵੈਸਟ ਦੇ, ਉਹਦੇ ਨਤੀਜਿਆਂ ਦੇ ਤੁਸੀਂ ਕੀ ਵਿਚਾਰ ਹੈ ਤੁਹਾਡੇ ਉਹਦੇ ਵਿੱਚ?
ਜਿਹੜਾ ਇਲੈਕਸ਼ਨ ਲੁਧਿਆਣੇ ਵਿੱਚ ਹੋਇਆ ਸੀ ਉਹ ਕੋਈ ਸਾਡੇ ਉਲਟ ਨਹੀਂ ਗਿਆ, ਕਿਉਂਕਿ ਇਹ ਸੀਟ ਆਪਣਾ ਰਵਨੀਤ ਸਿੰਘ ਬਿੱਟੂ ਨੂੰ, ਜਿਹੜਾ ਕਿ ਬੀਜੇਪੀ ਦਾ ਕੈਂਡੀਡੇਟ, ਅੜਤਾਲੀ ਹਜ਼ਾਰ ਵੋਟ ਇਸ ਹਲਕੇ 'ਚ ਪਈ ਸੀ, ਉਹਨਾਂ ਦੀ ਵੀਹ ਹਜ਼ਾਰ ਰਹਿ ਗਈ। ਸਾਨੂੰ ਪਈ ਸੀ ਪੰਜ ਹਜ਼ਾਰ, ਸਾਡੀ ਬਿਆਸੀ ਸੌ ਹੋਈ। ਸੁਖਬੀਰ ਸਿੰਘ ਬਾਦਲ ਦੇ ਘਰ ਘਰ ਫਿਰ ਕੇ ਮੈਂ ਵੀ ਜਾਂਦਾ ਰਿਹਾ ਉੱਥੇ, ਡੋਰ ਟੂ ਡੋਰ। ਵਰਕਰ ਸਾਡੀ ਪਾਰਟੀ ਕੋਲ ਹੈ ਨਹੀਂ, ਸਾਰਾ ਖੜਾ ਕੀਤਾ ਨਵਾਂ, ਕਿਉਂਕਿ ਇਹ ਸੀਟ ਸਾਡੇ ਕੋਲ ਨਹੀਂ ਸੀ ਹੁੰਦੀ, ਕਿਉਂਕਿ ਸਾਡੇ ਜਿਹੜੇ ਕੌਂਸਲਰ ਸੱਤ ਸਨ ਕਦੀ ਜਿੱਤੇ, ਉਹ ਸਾਰੇ ਭੱਜ ਭੁੱਜ ਗਏ। ਹੁਣ ਦੁਬਾਰਾ ਪਾਰਟੀ ਫਿਰ ਖੜੀ ਹੋ ਰਹੀ ਹੈ, ਕਿਉਂਕਿ ਸਾਡੇ ਲੀਡਰ ਸਰਦਾਰ ਅਵਤਾਰ ਸਿੰਘ ਜੀ ਮੱਕੜ, ਉਹਨਾਂ ਦੀ ਡੈਥ ਹੋ ਗਈ, ਹਰਭਜਨ ਸਿੰਘ ਡੰਗ ਸਨ, ਉਹਨਾਂ ਦੀ ਡੈਥ ਹੋ ਗਈ। ਅੱਗੋਂ ਹੁਣ ਪਾਰਟੀ ਹੋਰ ਉੱਭਰ ਕੇ ਨਿਕਲੇਗੀ, ਕਿਉਂਕਿ ਇਸ ਵਾਰ ਤਾਂ ਅਸੀਂ ਉੱਥੇ ਖੜੀ ਕੀਤੀ ਹੈ ਪਾਰਟੀ, ਬਹੁਤ ਵਧੀਆ ਬੋਲੀ, ਔਰ ਬੀਜੇਪੀ ਨੂੰ ਪਤਾ ਲੱਗ ਗਿਆ ਵੀ ਅਸੀਂ ਸ਼ਹਿਰ 'ਚ ਵੀ ਅਕਾਲੀ ਦਲ ਤੋਂ ਬਗੈਰ ਨਹੀਂ ਜਿੱਤ ਸਕਦੇ।
ਪੰਜਰਥ ਸਾਹਿਬ, ਦੋ ਹਜ਼ਾਰ ਸਤਾਈ ਦੀ ਆਪਾਂ ਜੇ ਲਾਈਏ, ਇਹਨੂੰ ਲੈ ਕੇ ਚੱਲੀਏ ਤਾਂ ਪਾਰਟੀ ਫਿਰ ਉਹੀ ਆਪਣੀਆਂ ਪੁਰਾਣੀਆਂ ਲੀਹਾਂ ਤੇ ਆਏਗੀ ਕਿ ਨਹੀਂ?
ਬਿਲਕੁਲ ਆਏਗੀ, ਇਹ ਤੁਹਾਡੇ ਸਾਹਮਣੇ ਆ ਜਾਏਗਾ, ਬਿਲਕੁਲ ਆਏਗੀ, ਕਿਉਂਕਿ ਲੋਕਾਂ 'ਚ, ਪਿੰਡਾਂ ਦੇ ਵਿੱਚ, ਸਾਰੇ ਪਾਸੇ ਇੱਕ ਲਹਿਰ ਚੱਲ ਰਹੀ ਹੈ। ਜਿਹੜੇ ਕਿਸਾਨ ਸਾਡੇ ਐਂਟੀ ਹੋ ਗਏ ਸਨ, ਸਾਰੇ ਅੱਜ ਕਹਿ ਰਹੇ ਨੇ ਵੀ ਅਕਾਲੀ ਦਲ ਠੀਕ ਹੈ, ਕਿਉਂਕਿ ਉਹ ਹਾਲ ਕੀਤਾ ਭਗਵੰਤ ਮਾਨ ਨੇ, ਕਿਸੇ ਨੂੰ ਚੂੜ ਹੀ ਕਰਨ ਦਿੰਦਾ, ਸੜਕ ਤੇ ਬਹਿਣ ਨਹੀਂ ਦੇ ਰਿਹਾ।
ਇੱਕ ਜਥੇਦਾਰ ਜੀ, ਭਾਰਤੀ ਜਨਤਾ ਪਾਰਟੀ ਤੁਹਾਡੀ ਪੁਰਾਣੀ ਭਾਈਵਾਲ ਪਾਰਟੀ ਸੀਗੀ, ਕੀ ਉਹਨਾਂ ਨਾਲ ਫਿਊਚਰ 'ਚ ਕੋਈ ਗਠਬੰਧਨ ਹੋ ਸਕਦਾ ਉਹਦੇ ਨਾਲ ਕੋਈ?
ਇਹ ਫੈਸਲਾ ਜਿਹੜਾ ਹੈ, ਇਹ ਸਾਡੀ ਉੱਚ ਜਿਹੜੀ ਸਾਡੀ ਹਾਈ ਕਮਾਂਡ ਹੈ, ਵਰਕਿੰਗ ਕਮੇਟੀ ਹੈ, ਕੋਰ ਕਮੇਟੀ ਹੈ, ਇਹ ਫੈਸਲਾ ਉਹਦਾ ਹੈ। ਜੋ ਟਾਈਮ ਆਏਗਾ ਸਭ ਕੁਝ ਹੁੰਦਾ ਹੈ, ਕੁਛ ਨਹੀਂ ਪਤਾ ਲੱਗਦਾ ਟਾਈਮ ਦਾ, ਕਿਉਂਕਿ ਲੋੜ ਦੋਵਾਂ ਦੀ ਹੈ ਤੇ ਸਾਰਾ ਕੁਝ ਹੋਏਗਾ। ਸਤਾਈ ਦੀ ਸਰਕਾਰ ਅਕਾਲੀ ਦਲ ਦੀ ਬਣੇਗੀ, ਤੁਹਾਨੂੰ ਮੈਂ ਇਹ ਕਹਿ ਰਿਹਾ।
ਬੋਲੇ ਸੋ ਨਿਹਾਲ।